ਹਾਂਜੀ, ਸਵਾਗਤ ਹੈ ਸੱਜਣੋ ਤੁਹਾਡਾ ਆਪਣੇ ਚੈਨਲ Navdeep Dhaliwal ਤੇ। ਮੈਂ ਆਪਣੀਆਂ ਵੀਡੀਓ ਦੇਖਣ ਵਾਲਿਆਂ ਦਾ ਤੇ ਚਾਹਣ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮਗਰਲੀਆਂ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਇਦਾਂ ਹੀ ਆਪਣਾ ਪਿਆਰ ਬਰਕਰਾਰ ਰੱਖਿਓ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਮੈਂ ਚੰਗੇ ਚੰਗੇ ਜਾਨਵਰਾਂ ਦੀਆਂ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦਾ ਰਹੂੰਗਾ। ਤੇ ਕੁਛ ਕੁ ਸੱਜਣ ਪਿਆਰੇ ਮਗਰਲੀ ਵੀਡੀਓ ਦੇ ਵਿੱਚ ਗਿਲਾ ਸ਼ਿਕਵਾ ਕਰਦੇ ਸੀ ਵੀ ਤੁਸੀਂ ਕੁਝ ਕੁ ਵੀਡੀਓ ਦੇ ਵਿੱਚ ਰੇਟ ਨਹੀਂ ਦੱਸਦੇ ਹੈਗੇਗੇ, ਜ਼ਿਆਦਾਤਰ ਵੀਡੀਓ ਦੇ ਵਿੱਚ ਰੇਟ ਦੱਸਿਆ ਜਾਂਦਾ। ਮਿੱਤਰ ਪਿਆਰਿਓ, ਗੱਲ ਇਉਂ ਆ ਵੀ ਜਿੰਨੀ ਵੀ ਮਾਲਕ ਵੀਰ ਆਪਣੇ ਜਾਨਵਰ ਦੀ ਡਿਟੇਲ ਦਿੰਦੇ ਆ ਜਾਂ ਜਿੰਨੀ ਵੀ ਗੱਲਬਾਤ ਜਾਨਵਰ ਦੇ ਰਿਲੇਟਡ ਦੱਸਦੇ ਆ, ਮੈਂ ਓਨੀ ਓ ਗੱਲਬਾਤ ਤੁਹਾਡੇ ਸਾਹਮਣੇ ਪੇਸ਼ ਕਰਦਾ। ਮਸਾਲਾ ਲਾ ਕੇ ਗੱਲ ਬਣਾ ਕੇ ਮੈਂ ਵੀਡੀਓ ਦੇ ਵਿੱਚ ਨਹੀਂ ਦੱਸਦਾ। ਇੱਕ ਸੂਤ ਭਰਦਾ ਵੀ ਵੀਡੀਓ ਦੇ ਵਿੱਚ ਤੇ ਮਾਲਕ ਵੀਰ ਦੇ ਦੱਸਣ ਦੇ ਵਿੱਚ ਕੋਈ ਫਰਕ ਨਹੀਂ ਹੋਊਗਾ। ਜਿੰਨੀ ਵੀ ਆਪਣੇ ਜਾਨਵਰ ਦੀ ਡਿਟੇਲ ਦਿੱਤੀ ਜਾਊਗੀ, ਮੈਂ ਉਹੀ ਡਿਟੇਲ ਵੀਡੀਓ ਦੇ ਵਿੱਚ ਦੱਸੂਗਾ। ਤੇ ਜੋ ਵੀ ਵੀਰ ਕਹਿ ਦਿੰਦੇ ਨੇ ਵੀ ਫੋਨ ਆਪਾਂ ਜੋ ਰੇਟ ਆ ਉਹ ਫੋਨ ਤੇ ਕਰਾਂਗੇ ਜਾਂ ਰਾਏ ਵਿਚਾਰ ਕਰਕੇ ਦੱਸਾਂਗੇ, ਆਪਾਂ ਉਹ ਉਹ ਵੀਡੀਓ ਦੇ ਵਿੱਚ ਕਹਿ ਦਿੰਦੇ ਆ ਵੀ ਜੋ ਰੇਟ ਆ ਇਹ ਫੋਨ ਤੇ ਦੱਸਿਆ ਜਾਊਗਾ, ਜਾਂ ਜੋ ਰੇਟ ਦੱਸ ਦਿੰਦੇ ਨੇ ਆਪਾਂ ਉਹ ਰੇਟ ਫੋਨ ਤੇ ਇਹਦੇ ਵੀਡੀਓ ਦੇ ਵਿੱਚ ਦੱਸ ਦਿੰਦੇ ਆ। ਉਹਦੇ 'ਚ ਆਪਾਂ ਨੂੰ ਦੱਸਣ 'ਚ ਕੋਈ ਇਤਰਾਜ਼ ਨਹੀਂ, ਕੋਈ ਦਿੱਕਤ ਨਹੀਂ। ਚਲੋ ਆਓ ਚੱਲਦੇ ਆ ਇਸ ਵੀਡੀਓ ਬੰਨੀ। ਜੋ ਬਾਪੂ ਜੀ ਰੱਸਾ ਫੜ ਕੇ ਤੁਰੇ ਜਾ ਰਹੇ ਨੇ ਨਾ ਨੁਕਰੇ ਜਾਨਵਰ ਦਾ, ਇਹ ਸੱਜਣੋਂ ਭੁਲੇਖਾ ਪਾਉਂਦਾ ਵੱਡੇ ਘੋੜਿਆਂ ਦਾ, ਪਰ ਇਹ ਵਛੇਰੀ ਆ ਚੈਂਪੀਅਨ ਆਫ ਚੈਂਪੀਅਨ ਦਾਰੇ ਦੀ, ਜੋ ਫਰੀਦਕੋਟ ਸ਼ੋਅ ਦਾ ਸੈਕਿੰਡ ਨੰਬਰ ਦਾ ਚੈਂਪੀਅਨ, ਨੈਸ਼ਨਲ ਸ਼ੋਅ ਦਾ ਫਸਟ ਨੰਬਰ ਦਾ ਚੈਂਪੀਅਨ। ਤੇ ਬੱਚਿਆਂ ਦੇ ਵਿੱਚ ਇਸ ਘੋੜੇ ਨੇ ਇੰਨੀ ਕੁ ਛੇਤੀ ਰਿਕਾਰਡ ਆਪਣੇ ਕਾਇਮ ਕੀਤੇ ਆ, ਝੰਡੇ ਗੱਡੇ ਆ ਵੀ ਦੂਜੇ ਘੋੜਿਆਂ ਨਾਲੋਂ ਪਹਿਲਾਂ ਇਹਨੇ ਆਪਣੇ ਆਪਣੇ ਆਪ ਨੂੰ ਸ਼ੋਅ ਕੀਤਾ ਦਾਰੇ ਨੇ। ਦਾਰੇ ਦਾ ਬਾਪ ਆ ਗਿਆ ਨੂਰਾ ਬਾਕਰਪੁਰ, ਨੂਰੇ ਬਾਕਰਪੁਰ ਦੀ ਪੋਤੀ ਦਾਰੇ ਘੋੜੇ ਦੀ ਬੱਚੀ ਆ ਡਾਇਰੈਕਟ ਸੱਜਣੋ। ਇਹ ਮਾਲਕ ਵੀਰ ਕਹਿੰਦੇ ਹਲੇ ਚਾਰ ਦੰਦ ਹੋਈ ਨੂੰ ਕੁਛ ਕੁ ਦਿਨ ਹੀ ਹੋਏ ਨੇ, ਉਮਰ ਦੀ ਬਸ਼ੇਰੀ ਉਹ ਆ, ਹਜੇ ਹਜੇ ਵੀ ਵਧਣ ਦੇ ਦੇ ਸਾਲ ਦੋ ਸਾਲ ਪਏ ਨੇ, ਹੋਰ ਵੀ ਵਧੂਗੀ, ਪਰ ਅੱਜ ਦੀ ਡੇਟ 'ਚ ਵੀ ਇਹ ਹਾਈਟ ਬਾਹਠ ਪਲੱਸ ਕਰ ਚੁੱਕੀ ਆ ਸੱਜਣੋ। ਬਿਲਕੁਲ ਸਪੌਟਲੈਸ ਆ, ਛਿੱਟੇ ਦਗਾੜੇ ਤੋਂ ਬਿਲਕੁਲ ਰਹਿਤ ਆ, ਬਾਲ ਪੌੜੀਆਂ ਦੀ ਬਿਲਕੁਲ ਸਾਫ਼ ਆ। ਸ਼ਕੀਨੀ ਦਾ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਚਾਲ ਇਹਦੇ 'ਚ ਪੈ ਚੁੱਕੀ ਆ, ਛੋਟੀ ਵੱਡੀ ਛੋਟੀ ਵੱਡੀ ਚਾਲ ਦੋਨੇ ਹੀ ਚੱਲਦੀ ਆ। ਬਸ਼ੇਰੀ ਸ਼ੌਕੀਨ ਬਹੁਤ ਆ, ਹੱਡ ਗੋਡੇ ਦੀ ਸੱਜਣੋ ਬਹੁਤ ਮੋਟੀ ਆ। ਪਾਲਣ ਵਾਲੀ ਬਾਪੂ ਜੀ ਕਹਿੰਦੇ ਵੀ ਪੁੱਤਾਂ ਵਾਂਗੂ ਇਹ ਬਸ਼ੇਰੀ ਪਾਲੀ ਆ, ਮੋਹ ਬਹੁਤ ਕਰਦੀ ਆ, ਠੰਡੀ ਸੀਲ ਬਹੁਤ ਆ ਸੱਜਣੋ। ਜਿੱਦਾਂ ਕੋਈ ਮਰਜ਼ੀ ਬੱਚਾ ਖੋਲੀ ਫਿਰੇ ਜਾਂ ਕੋਈ ਵੱਡਾ ਜੋ ਮਰਜ਼ੀ ਸਵਾਰੀ ਕਰੇ, ਬਿਲਕੁਲ ਇਲਤ ਫਿਲਤ ਕੋਈ ਨਹੀਂ ਕਰਦੀ।
ਬਾਲ ਪੌੜੀਆਂ ਤੋਂ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਬਿਲਕੁਲ ਸਾਫ਼ ਆ। ਜੋ ਇਹਦਾ ਰੇਟ ਆ ਮਾਲਕ ਵੀਰ ਉਹ ਫੋਨ ਤੇ ਕਰਨਗੇ।